ਇਹ ਮਸਲਾ ਇਹ ਹੈ ਜੀ, ਕੱਲ ਗੁਪਤ ਸੂਚਨਾ ਸਾਡੇ ਸੰਸਥਾ ਨੂੰ ਮਿਲੀ, ਗਊ ਸੁਰੱਖਿਆ ਸੇਵਾ ਦਲ ਦੇ ਸਾਡੇ ਪੰਜਾਬ ਪ੍ਰਧਾਨ ਸੰਦੀਪ ਵਰਮਾ ਜੀ ਨੂੰ, ਕਿ ਕੋਟਕਪੂਰੇ ਦੇ ਨਾਲ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਜਿਹੜੀਆਂ ਇਹ ਗਾਵਾਂ ਦਾ ਟਰੱਕ ਭਰਿਆ ਜਾ ਰਿਹਾ ਜੀ। ਉੱਥੇ ਹੀ ਸਾਡੀ ਟੀਮ ਹੈ, ਜਦੋਂ ਉਹਦੇ ਮਗਰ ਲੱਗ ਗਈ, ਜੋ ਟਰੱਕ ਉੱਥੋਂ ਭਰ ਕੇ ਨਿਕਲਿਆ ਤੇ ਕੋਟਕਪੂਰਾ ਰੋਡ ਤੇ ਚੜ੍ਹਦਾ ਹੋਇਆ ਮੁਕਤਸਰ ਆ ਗਿਆ। ਮੁਕਤਸਰੋਂ ਪਿੰਡਾਂ ਵਿੱਚ ਦੀ ਇਹਨੇ ਟੱਪ ਕੇ ਤੇ ਮਲੋਟ ਪੁਲ ਦੇ ਉੱਤੇ ਆ ਕੇ ਜਦੋਂ ਇਹਨਾਂ ਨੇ ਜਿਹੜੀ ਗੱਡੀ ਹੈ ਰਾਤ ਨੂੰ ਅਸੀਂ ਘੇਰ ਲਈ ਹੈ। ਗੱਡੀ ਦੇ ਵਿੱਚ ਲਗਭਗ 12 ਢੱਠੇ ਤੇ ਗਾਵਾਂ ਹਨ, ਮਿਕਸ ਹਨ। ਜਦੋਂ ਡਰਾਈਵਰ ਤੋਂ ਅਸੀਂ ਪੁੱਛਗਿੱਛ ਕੀਤੀ ਤਾਂ ਡਰਾਈਵਰ ਨੇ ਇਹ ਮੰਨਿਆ, ਆਪਣੇ ਆਪ ਹੀ ਮੰਨਿਆ ਵੀ ਇਹ ਜਿਹੜੀ ਗੱਡੀ ਹੈ ਕੋਟਕਪੂਰੇ ਦੇ ਨਾਲ ਪਿੰਡ ਹੈ ਜਿਹੜਾ, ਉੱਥੋਂ ਦੇ ਬੱਬੂ ਇੱਕ ਤਸਕਰ ਹੈ, ਜਿਹਦੇ ਉੱਤੇ ਪਹਿਲਾਂ ਵੀ 8-10 ਪਰਚੇ ਹਨ। ਉਹਦਾ ਕੰਮ ਹੀ ਇਹ ਤਸਕਰੀ ਦਾ ਹੈ। ਉਸ ਬੰਦੇ ਨੇ ਗੱਡੀ ਭਰਾਈ ਸੀ ਤੇ ਇਹ ਗੱਡੀ ਜਿਹੜੀ ਮੈਵਾਤ ਬੁੱਚੜਖਾਨੇ ਜਾ ਰਹੀ ਸੀ ਪਸ਼ੂਆਂ ਨੂੰ ਵੱਢਣ ਵਾਸਤੇ।
ਜੀ, ਤੁਹਾਨੂੰ ਕੀ ਖਦਸ਼ਾ ਹੈਗਾ, ਕਿਉਂਕਿ ਇਸ ਤਰ੍ਹਾਂ ਦੀ ਘਟਨਾਵਾਂ ਪਹਿਲਾਂ ਵੀ ਹੁੰਦੀਆਂ ਰਹਿੰਦੀਆਂ ਨੇ, ਇਹ ਸੂਚਨਾ ਕਿਸ ਤਰ੍ਹਾਂ ਮਿਲੀ ਤੇ ਕਿਸ ਤਰ੍ਹਾਂ ਇਹ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ?
ਤੇ ਸੂਚਨਾ ਤੇ ਇਹ ਹੈ ਜੀ, ਸਾਡੇ ਜਿਹੜੇ ਸੰਸਥਾ ਜਿਹੜੇ ਗੁਪਤ ਜਿਹੜੇ ਬੰਦੇ ਹੈਗੇ, ਜਿਹੜੇ ਸਾਡੇ ਛੱਡੇ ਹੋਏ ਆ ਅਸੀਂ ਮੁਖਬਰ, ਉਹ ਸਾਨੂੰ ਸੂਚਨਾ ਦਿੰਦੇ ਰਹਿੰਦੇ ਵੀ ਅੱਜ ਫਲਾਨੀ ਥਾਂ ਤੇ ਗੱਡੀ ਭਰ ਕੇ ਫਲਾਨੀ ਥਾਂ ਤੇ ਜਾ ਰਹੀ ਹੈ। ਉਸੇ ਹਿਸਾਬ ਨਾਲ ਅਸੀਂ ਗੱਡੀ ਦਾ ਪਿੱਛਾ ਕਰਦੇ ਹਾਂ ਔਰ ਗੱਡੀ ਨੂੰ ਪਕੜਨ ਦੀ ਕੋਸ਼ਿਸ਼ ਕੀਤੀ। ਇਹ ਤੋਂ ਪਹਿਲਾਂ ਕਾਫੀ ਗੱਡੀਆਂ ਫੜੀਆਂ ਵੀ।
ਇਸ ਤੋਂ ਬਾਅਦ ਪੁਲਿਸ ਕਾਰਵਾਈ ਕੀ ਹੋ ਰਹੀ ਹੈ?
ਪੁਲਿਸ ਸਾਡੇ ਬਿਆਨਾਂ ਤੇ FIR ਦਰਜ ਕਰ ਰਹੀ ਹੈ। ਪੁਲਿਸ ਵਧੀਆ ਕੋਆਪਰੇਟ ਕਰ ਰਹੀ ਹੈ। SHO ਸਾਹਿਬ, ਜਿਵੇਂ ਅਸੀਂ ਉਹਨਾਂ ਨੂੰ ਕਿਹਾ, ਉਹ ਸਾਡੇ ਬਿਆਨਾਂ ਦੇ ਆਧਾਰ ਤੇ FIR ਦਰਜ ਹੋ ਰਹੀ ਹੈ।
ਇਹ ਸਾਨੂੰ ਕੱਲ ਜੀ ਤਕਰੀਬਨ ਕੋਈ 9 ਕੁ ਵਜੇ ਗੁਪਤ ਸੂਚਨਾ ਮਿਲੀ। ਮੇਰੇ ਕੋਲ ਇੱਕ ਫੋਨ ਆਇਆ ਕੱਲ 9 ਵਜੇ ਕਿ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ ਢੈਪੀ, ਜਿੱਥੇ ਕਿ ਗੁਰਮੇਲ ਸਿੰਘ ਪੁੱਤਰ ਸੁਖਦੇਵ ਸਿੰਘ ਉਰਫ ਬੱਬੂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਗਊਆਂ ਦੀ ਤਸਕਰੀ ਕਰਦਾ ਆ ਰਿਹਾ ਹੈ, ਜਿਸ ਤੇ ਤਕਰੀਬਨ ਵੀ ਪਹਿਲਾਂ 10 ਪਰਚੇ ਨੇ। ਜਦੋਂ ਸਾਨੂੰ ਇਸ ਟਰੱਕ ਦੀ ਗੁਪਤ ਸੂਚਨਾ ਮਿਲੀ ਕਿ ਨੀਲੇ ਰੰਗ ਦਾ ਟਰੱਕ, ਚਿੱਟੀ ਸ਼ੋਅ, ਆਹ ਨੰਬਰ ਹੈ ਜੀ, ਤਾਂ ਉਸ ਹਿਸਾਬ ਦੇ ਨਾਲ ਅਸੀਂ ਟੀਮਾਂ ਤਾਇਨਾਤ ਕੀਤੀਆਂ, ਜਿਸ ਤਰ੍ਹਾਂ ਮਲੋਟ, ਮੁਕਤਸਰ, ਬਠਿੰਡਾ ਵੀ ਗੱਡੀ ਕਿਤੋਂ ਵੀ ਜਾ ਸਕਦੀ। ਸਾਨੂੰ ਪ੍ਰੋਪਰ ਪਿੰਡ ਨਹੀਂ ਪਤਾ ਸੀ। ਇਹ ਜਿਹੜਾ ਗੁਰਮੇਲ ਸਿੰਘ ਉਰਫ ਬੱਬੂ ਤਸਕਰ ਹੈ, ਇਹ ਜਗ੍ਹਾ ਬਦਲ ਦਿੰਦਾ ਜੀ। ਸਾਡੇ ਕੋਲੇ ਗੱਡੀ ਦਾ ਨੰਬਰ ਹੁੰਦਾ, ਉਸ ਆਧਾਰ ਤੇ ਅਸੀਂ ਟੀਮਾਂ ਤਾਇਨਾਤ ਕੀਤੀਆਂ। ਸਾਡੇ ਪੰਜਾਬ ਦੇ ਚੇਅਰਮੈਨ ਹੈ ਜੀ ਪ੍ਰਵੀਨ ਮੈਦਾਨ ਜੀ, ਉਹਨਾਂ ਨੂੰ ਅਸੀਂ ਮੈਸੇਜ ਲਾਇਆ। ਜਦੋਂ ਟੀਮਾਂ ਤਾਇਨਾਤ ਕੀਤੀਆਂ ਤਾਂ ਪ੍ਰਵੀਨ ਮੈਦਾਨ ਜੀ ਦਾ ਮੈਨੂੰ ਫੋਨ ਆਇਆ ਰਾਤ ਤਕਰੀਬਨ ਕੋਈ 12 ਵਜੇ ਦੇ ਕਰੀਬ ਵੀ ਗੱਡੀ ਮਲੋਟ ਆ ਗਈ ਹੈ ਤੇ ਅਸੀਂ ਉਹ ਗੱਡੀ ਰੋਕ ਕੇ ਪੁਲਿਸ ਦੇ ਹਵਾਲੇ ਕਰਤੀ, ਜਿਸ ਦੇ ਵਿੱਚ ਦੋ ਤਸਕਰ ਸੀਗੇ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਔਰ ਪ੍ਰਵੀਨ ਮੈਦਾਨ ਜੀ ਜੋ ਸਾਡੇ ਪੰਜਾਬ ਦੇ ਚੇਅਰਮੈਨ ਆ, ਉਹਨਾਂ ਦੇ ਬਿਆਨਾਂ ਤੇ ਇਹਨਾਂ ਤਸਕਰਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਜਿਹੜੇ ਤੁਸੀਂ ਬੰਦੇ ਦਾ ਨਾਮ ਲਿਆ ਤਸਕਰ ਦਾ ਵਾਰੀ ਵਾਰੀ, ਉਹ ਤਸਕਰ ਦੇ ਕੋਈ ਪਹਿਲਾਂ ਪਰਚੇ ਦਰਜ ਹੋਏ ਨੇ?
ਜੀ, ਜੀ। ਉਹ ਤੇ 10 ਪਰਚੇ ਹੈ ਜੀ ਇਸ ਤੋਂ। Same cow slaughter act, animal cruelty ਹੋਈ ਹੈ।
ਥਾਣਾ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ। ਉਹ ਕਿਸ ਤਰ੍ਹਾਂ ਹੋਈ ਹੈ? ਇਹਨੇ ਪੁਲਿਸ ਦੀ ਗੱਡੀ ਨੂੰ ਫੇਟ ਮਾਰੀ ਜੀ, ਜਿਸ ਦੇ ਵਿੱਚ ਦੋ ਮੁਲਾਜ਼ਮ ਜ਼ਖਮੀ ਹੋਏ ਸੀਗੇ। ਉੱਥੇ ਵੀ ਇਹ ਬੰਦਾ ਲੋੜੀਂਦਾ ਔਰ ਅੱਜ ਤੋਂ ਮਹੀਨਾ ਪਹਿਲਾਂ ਇਹ ਹਰਿਆਣੇ ਦੇ ਵਿੱਚ।
ਇਹ ਅਰੈਸਟ ਹੈ ਜਾਂ ਬੰਦਾ ਹੀ ਫਰਾਰ ਹੈ?
ਨਹੀਂ ਜੀ, ਇਹ ਬੰਦੇ ਨੇ ਗੱਡੀ ਬੇਲ ਤੇ ਬਾਹਰ ਹੈ ਜੀ, ਉਹਦੇ ਵਿੱਚ ਅਰੈਸਟ ਕਰਨ ਵਾਲਾ ਅਜੇ ਪੁਲਿਸ ਕਰ ਰਹੀ ਹੈ।
ਤੁਸੀਂ ਇਹਦਾ ਨਾਮ ਲਿਖਾਇਆ ਹੈ?
ਬਿਲਕੁਲ ਜੀ, ਗੱਡੀ ਉਸਨੇ ਭਰੀ ਹੈ ਜੀ।
ਜੀ। ਤੇ ਵਰਮਾ ਜੀ, ਜਿਵੇਂ ਐਸੀ ਘਟਨਾਵਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ, ਚਲੋ ਅੱਜ ਤੁਹਾਨੂੰ ਸੂਚਨਾ ਮਿਲ ਗਈ, ਹੋ ਸਕਦਾ ਵੀ ਕਈ ਸੂਚਨਾਵਾਂ ਨਾ ਵੀ ਮਿਲਦੀਆਂ ਹੋਣ। ਕੀ ਲੱਗਦਾ ਹੈ ਵੀ ਇਹ ਘਟਨਾਵਾਂ ਕਿਉਂ ਠੱਲ ਪੈ ਰਹੀ ਇਹਨਾਂ ਚੀਜ਼ਾਂ?
ਪੰਜਾਬ ਦੇ ਵਿੱਚ 12,000 ਪਿੰਡ ਹੈ ਜੀ। 3000 ਦੇ ਕਰੀਬ ਗਊ ਤਸਕਰ ਪੰਜਾਬ ਦੇ ਵਿੱਚ ਕੰਮ ਕਰ ਰਿਹਾ, ਜਿਹਦੇ ਵਿੱਚ 30% ਸਾਡੇ ਪੰਜਾਬੀ ਹੈ ਜੀ, ਜਿਹੜੇ ਕਿ ਇਹਨਾਂ ਨੂੰ ਸਪਲਾਈ ਕਰਦੇ ਆ ਜੀ। ਇਹਦਾ ਕਾਨੂੰਨ ਸਖਤ ਹੋਣਾ ਚਾਹੀਦਾ ਜੀ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ, ਕਿ ਆਏ ਦਿਨ ਜਿਹੜੀਆਂ ਘਟਨਾਵਾਂ ਹੁੰਦੀਆਂ ਡੇਲੀ, ਤੁਸੀਂ ਐ ਹਿਸਾਬ ਲਾ ਲਓ ਵੀ ਪੰਜਾਬ ਦੇ ਵਿੱਚੋਂ 250 ਤੋਂ 300 ਦੇ ਕਰੀਬ ਗੱਡੀ ਨਿਕਲਦੀ ਹੈ ਜਿਹੜੀ ਕੱਟਣ ਵਾਸਤੇ ਜਾਂਦੀ ਹੈ, ਪਰ ਫੜੀ ਇੱਕ ਅੱਧੀ ਜਾਂਦੀ ਹੈ।
250-300 ਦੇ ਕਰੀਬ?
ਡੇਲੀ ਨਿਕਲਦੀ ਹੈ ਜੀ।
ਤੁਸੀਂ ਤਾਂ ਮਤਲਬ ਜੇ ਕੇਸ ਤੁਸੀਂ ਵੱਧ ਤੋਂ ਸਾਲ 'ਚ 10 ਫੜ ਲਏ ਹੋਣੇ ਆ ਤੇ 250-300।
ਨਹੀਂ, ਦੇਖੋ, ਗਊ ਸੁਰੱਖਿਆ ਸੇਵਾ ਦਲ ਬਹੁਤ ਹਾਈ ਲੈਵਲ ਤੇ ਕੰਮ ਕਰ ਰਿਹਾ ਹੈ।
ਕਹਿ ਰਹੇ ਹੋ ਨਾ, ਉਸ ਹਿਸਾਬ ਨਾਲ ਪੰਜਾਬ ਦੇ
ਅਸੀਂ ਤਕਰੀਬਨ ਸਾਡੀ ਡੇਲੀ ਦੀ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਅਸੀਂ ਫੜ ਰਹੇ ਹਾਂ ਜੀ ਪੰਜਾਬ ਦੇ ਵਿੱਚ।
ਇੰਨੇ ਪਰਚੇ ਹੋਏ ਫਿਰ ਪੰਜਾਬ?
ਬਿਲਕੁਲ ਜੀ, 70 ਪਰਚੇ ਤਾਂ ਮੇਰੇ ਵੱਲੋਂ ਹੀ ਹੈ ਜੀ ਪੂਰੇ ਪੰਜਾਬ ਦੇ ਵਿੱਚ। ਜਿਹੜੇ 70 ਪਰਚੇ ਜੀ, ਮੇਰੇ ਤਾਂ 3-4 ਸਾਲਾਂ ਦੇ ਹੋਣਗੇ ਮੇਰੇ ਵੱਲੋਂ, ਯਾਨੀ ਕਿ ਸੰਗਠਨ ਵੱਲੋਂ ਤਾਂ ਬਹੁਤ ਪਰਚੇ ਆ, ਨਹੀਂ, ਮੇਰੇ ਖੁਦ ਵੱਲੋਂ 70 ਪਰਚੇ ਹੈ ਜੀ।
ਇਸ ਦੇ ਵਿੱਚ ਕਿੰਨੀਆਂ ਗਊਆਂ ਜਾਂ ਕਿੰਨੇ ਬੈਲ ਹੈਗੇ?
ਇਹਦੇ ਵਿੱਚ ਜਿਹੜੀ ਸਾਨੂੰ ਸੂਚਨਾ ਮਿਲੀ ਸੀ ਵੀ 12 ਗਊ ਵੰਸ਼ ਨੂੰ ਪੂਰੀ ਬੁਰੀ ਤਰ੍ਹਾਂ ਬੰਨ੍ਹ ਨੂੜ ਕੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਕੱਟਣ ਵੱਢਣ ਦੇ ਮਕਸਦ ਦੇ ਨਾਲ ਲੈ ਕੇ।
ਗਊਆਂ ਦੇ ਉਸ ਟਾਈਮ ਐਵੇਂ ਐਵੇਂ ਹੀ ਬੈਠ ਰਹੇ ਆ?
ਬਿਲਕੁਲ ਉਵੇਂ ਹੈ ਜੀ। ਕੋਈ ਕਾਨੂੰਨ ਦੀ ਜੋ ਪ੍ਰਸ਼ਾਸਨ ਦੀ ਗਾਈਡੈਂਸ ਹੈ ਜੀ, ਉਹਦੇ ਹਿਸਾਬ ਨਾਲ ਪਰਚੇ ਤੋਂ ਬਾਅਦ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਸੁਰੱਖਿਅਤ ਛੱਡਿਆ ਜਾਊ। ਫਿਲਹਾਲ ਹਜੇ ਤੱਕ ਗਊਆਂ ਬਿਲਕੁਲ ਸਹੀ ਹੈ ਜੀ।